ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਜੱਸੇਆਣਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਦੋਸਤੋ, ਇਸ ਘਰ ਚੋਂ ਦੂਜੀ ਵੀਡੀਓ ਅੱਜ।
ਮੋੜ ਲੈ ਵੀਰੇ।
ਪਹਿਲਾਂ ਬਾਈ ਦੀ ਇਸ ਘਰ ਚੋਂ ਜਰਸੀ ਵੈੜ ਦੀ ਵੀਡੀਓ ਬਣਾਈ ਸੀ। ਬਾਈ ਆਖਦਾ ਕਿ ਘੰਟੇ ਬਾਅਦ ਹੀ ਉਹ ਸੇਲ ਹੋ ਗਈ ਸੀ।
ਹਜੇ
ਅੱਜ ਦੀ ਵੀਡੀਓ ਤੁਹਾਨੂੰ ਦੋ ਪੰਜਾਬ ਵਾਲੀਆਂ ਜਰਸੀ ਵੈੜਾਂ ਦਿਖਾ ਦੇਣੀਆਂ, ਦੋਨੇ ਸੂਣ ਨੂੰ ਤਿਆਰ। ਇੱਕ ਪਹਿਲੇ ਸੂਏ ਬਹੁਤ ਚੰਗੀ ਵੈੜ ਪੰਜਾਬ ਵਾਲੀ ਜਰਸੀ, ਇੱਕ ਦੂਜੇ ਸੂਏ ਚੰਗੇ ਦੁੱਧ ਵਾਲੀ ਜਰਸੀ। ਵੀਡੀਓ ਨੂੰ ਐਂਡ ਤੱਕ ਦੇਖਿਆ ਜੇ। ਜਿਹੜੇ ਵੀਰ ਨੂੰ ਜਿਹੜੀ ਗਾਂ, ਜਿਹੜੇ ਵੀਰ ਨੂੰ ਜਿਹੜੀ ਵੈੜ ਪਸੰਦ ਆ ਜੂਗੀ, ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦ ਲਿਆ ਜੇ। ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ। ਹਾਂਜੀ ਦੋਸਤੋ, ਦੂਜਾ ਸੂਆ ਵੈੜ ਸੂਣ ਵਾਲੀ ਆ। ਡੇਟ ਮੁਤਾਬਕ ਵੀਰ ਦੱਸਦਾ ਵਾ ਕਿ ਸੂਣ ਵਿੱਚ ਇੱਕ ਹਫ਼ਤਾ ਹਜੇ ਕੱਚੀ ਆ ਤੇ ਇੱਕ ਹਫ਼ਤੇ ਨੂੰ ਸੋਹਣਾ ਹਵਾਨਾ ਦੋਸਤੋ ਵੈੜ ਨੇ ਤਿਆਰ ਕਰ ਜਾਣਾ ਵਾ। ਤੇ ਪਹਿਲੇ ਸੂਏ ਵੀਰ ਦੱਸਦਾ ਵਾ ਕਿ ਵੈੜ ਨੇ 18-19 ਕਿਲੋ ਦੁੱਧ ਖੁੱਲ੍ਹਾ ਚਵਾਇਆ। ਐਤਕੀ ਵੀਰ ਦੱਸਦਾ ਵਾ ਕਿ 22-23 ਕਿਲੋ ਦੁੱਧ ਖੁੱਲ੍ਹਾ ਚਵਾ ਜੂਗੀ। ਤੇ ਹਵਾਨੇ 'ਚ ਅਜੇ ਕਾਫੀ ਦੋਸਤੋ ਵਲ ਢਿੱਲਾਂ ਪਾਈਆਂ ਤੇ ਕੱਦ ਕਾਠ ਦੋਸਤੋ ਸੋਹਣਾ ਵੈੜ ਦਾ ਤੇ ਚੰਗੇ ਵਜਨ ਵਾਲੀ ਦੋਸਤੋ ਵੈੜ ਆ।
ਵੈੜ ਹਜੇ ਸੌਣ ਸਾਣ ਦਾ ਕੋਈ ਹੈ ਨਹੀਂ ਵੱਛੀ ਨੂੰ।
ਤੇ ਥਣਾਂ ਦਾ ਗੈਪ ਦੋਸਤੋ ਦੇਖ ਸਕਦੇ ਆ, ਚਾਰੇ ਥਣ ਕੱਲੇ ਕੱਲੇ ਨਿਖਰਵੇਂ ਸੋਹਣੇ ਚਵਾਈਏ ਲੱਗੇ ਹੋਏ ਆ। ਤੇ ਸੋਹਣੀ ਬਾਈ ਦੀ ਜਰਸੀ ਆ ਪੰਜਾਬ ਵਾਲੀ ਤੇ ਮੂੰਹ ਮੱਥੇ ਦੋਸਤੋ ਦੇਖ ਸਕਦੇ ਆ, ਸੋਹਣੇ ਮੂੰਹ ਮੱਥੇ ਦੀ ਵੈੜ ਆ।
ਦੁੱਧ ਵਾਲੀ ਨਹੀਂ ਕਹਿ ਸਕਦੇ ਬੱਚੇ।
ਤੇ ਬਾਈ ਕਹਿੰਦਾ ਵੈੜ ਦਾ ਪ੍ਰਾਈਜ਼ ਫੋਨ ਦੇ ਉੱਪਰ ਹੀ ਕਰਾਂਗੇ। ਦੂਜੇ ਨੰਬਰ ਵਾਲੀ ਵੱਛੀ ਦੀ ਗੱਲ ਕਰਦੇ ਆ ਜੀ। ਹਾਂਜੀ ਦੋਸਤੋ, ਵੱਛੀ ਪਹਿਲਾ ਸੂਆ ਸੂਣ ਵਾਲੀ ਆ। ਡੇਟ ਮੁਤਾਬਕ ਵੀਰ ਦੱਸਦਾ ਵਾ ਕਿ ਸੂਣ ਵਿੱਚ ਇੱਕ ਹਫ਼ਤਾ ਹਜੇ ਕੱਚੀ ਆ ਤੇ ਹਵਾਨਾ ਬਹੁਤ ਸੋਹਣਾ ਦੋਸਤੋ, ਪੂਰਾ ਫਿਟਿੰਗ ਵਾਲਾ ਹਵਾਨਾ ਦੋਸਤੋ ਤਿਆਰ ਕੀਤਾ ਹੋਇਆ ਵੱਛੀ ਨੇ।
ਤੁਰ ਚੱਲ।
ਤੇ ਪਹਿਲੇ ਸੂਏ ਵੀਰ ਦੱਸਦਾ ਵਾ ਕਿ ਨਾਰਮਲੀ 16-17 ਕਿਲੋ ਦੁੱਧ ਖੁੱਲ੍ਹਾ ਚਵਾ ਜੂਗੀ ਤੇ ਬਾਕੀ ਦੁੱਧ ਇਹਨਾਂ ਦੇਣਾ ਵੀ ਚਾਹੀਦਾ, ਕਿਉਂਕਿ ਚੰਗੀ ਦੋਸਤੋ ਬਰੀਡ ਆ ਜਰਸੀ। ਪੰਜਾਬ ਵਾਲੀ ਵਹਿੜ ਆ ਦੋਸਤੋ ਜਰਸੀ।
ਚੱਲ ਤੁਰ ਮੋੜ।
ਤੇ ਥਣਾਂ ਦਾ ਗੈਪ ਬਹੁਤ ਸੋਹਣਾ, ਚਾਰੇ ਥਣ ਕੱਲੇ ਕੱਲੇ ਨਿਖਰਵੇਂ ਸੋਹਣੇ ਮੁੱਠੀ ਲੱਗੇ ਹੋਏ ਆ। ਹਵਾਨਾ ਪੂਰਾ ਚੰਗਾ ਸੋਹਣਾ ਤਿਆਰ ਕੀਤਾ ਹੋਇਆ ਤੇ ਇੱਕ ਹਫ਼ਤੇ ਨੂੰ ਸੋਹਣਾ ਦੋਸਤੋ ਵੱਛੀ ਨੇ ਹਵਾਨਾ ਤਿਆਰ ਕਰ ਜਾਣਾ ਤੇ ਚੰਗਾ ਦੁੱਧ ਦੋਸਤੋ ਪਾ ਦੂਗੀ ਵੱਛੀ। ਆ ਨੇੜ ਤੋਂ ਥਣਾਂ ਦਾ ਗੈਪ ਦੋਸਤੋ ਦੇਖ ਸਕਦੇ ਆ, ਚਾਰੇ ਥਣ ਕੱਲੇ ਕੱਲੇ ਨਿਖਰਵੇਂ ਸੋਹਣੇ ਚਵਾਈਏ ਲੱਗੇ ਹੋਏ ਆ, ਦੇਖ ਸਕਦੇ ਆ।
ਥਣ ਬੜਾ ਚੰਗਾ ਲੱਗਾ
ਚੰਗਾ ਦੋਸਤੋ ਹਵਾਨਾ ਵੱਛੀ ਦਾ ਤੇ ਕੱਦ ਕਾਠ ਦੋਸਤੋ ਸੋਹਣਾ ਵਾ। ਦੋਸਤੋ, ਵੱਛੀ ਦਾ ਪ੍ਰਾਈਸ ਬਾਈ ਕਹਿੰਦਾ ਫੋਨ ਦੇ ਉੱਪਰ ਹੀ ਕਰਾਂਗੇ। ਜਿਹੜੇ ਵੀਰ ਨੂੰ ਜਿਹੜੀ ਵੈੜ ਪਸੰਦ ਆ ਜੂਗੀ, ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦ ਲਿਆ ਜੇ। ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ। ਦੋਸਤੋ, ਅੱਜ ਦੀ ਵੀਡੀਓ 'ਚ ਇਹ ਦੋ ਨਗ ਬਾਈ ਦੇ ਵਿਕਾਊ ਸੀਗੇ। ਚੈਨਲ ਨਾਲ ਸਾਰਾ ਪਿਆਰ ਦੇਣ ਲਈ ਔਰ ਵੀਡੀਓ ਰੂਟੀਨ 'ਚ ਦੇਖਣ ਲਈ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਚੜਾਉਣਾ ਫੇਰ ਤੈਨੂੰ ਮੈਂ ਕੀ ਕਹੀ ਇਹਨੂੰ।
ਅਗਲੀ ਨਵੀਂ ਵੀਡੀਓ ਜਲਦ ਮਿਲਾਂਗੇ। ਵੀਡੀਓ ਵੇਖਣ ਲਈ ਧੰਨਵਾਦ ਜੀ ਸਾਰਿਆਂ ਦਾ।